ਵਾਰੀ ਦੁਸਹਿਰੇ ਤੇ ਆਪਾਂ ਰਾਵਣ ਹੈ ਜਿਹੜਾ ਉਹ ਤਸੱਲੀ ਨਾਲ ਸਾੜਾਂਗੇ। ਇਹ ਮੇਰੀਆਂ ਭੈਣਾਂ ਨਾਲ ਤੇ ਮੇਰੇ ਭਰਾਵਾਂ ਨਾਲ।
ਜਿਹੜਾ ਕਿ ਇਹਨਾਂ ਨੇ 170 ਕਰੋੜ ਦਾ ਕੰਪਨੀ ਨੂੰ ਠੇਕਾ ਦੇ ਦਿੱਤਾ ਡੋਰ ਟੂ ਡੋਰ ਕੂੜੇ ਦਾ, ਤੇ ਉਹਨੂੰ ਬੰਦ ਕਰਾਉਣ ਲਈ ਅਸੀਂ ਮੰਗ ਪੱਤਰ ਅਲਟੀਮੇਟ ਦਿੱਤਾ। ਮੈਡਮ 15 ਦਿਨ ਦਾ ਟਾਈਮ ਪਾਇਆ ਵਾ ਮੈਡਮ ਮੇਅਰ ਨੂੰ ਬਈ ਇਹ ਠੇਕਾ ਜਿਹੜਾ ਦੇ ਰਿਹਾ ਇਹਨੂੰ ਬੰਦ ਕੀਤਾ ਜਾਵੇ ਤੇ ਇੱਕ ਓਵਰ ਏਜ ਮੁਲਾਜ਼ਮ ਤੇ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣ, ਤੇ ਜਿਹੜੇ ਆਪਣੇ ਸਾਡੇ ਮੁਲਾਜ਼ਮ ਰਿਟਾਇਰ ਹੋ ਚੁੱਕੇ ਨੇ ਉਹਨਾਂ ਨੂੰ ਜੋ ਗ੍ਰੈਚੁਇਟੀ ਆ, ਜੋ ਵੀ ਉਹਨਾਂ ਚੈੱਕ ਆ, ਉਹ ਇਕੱਠਾ ਦਿੱਤਾ ਜਾਵੇ। ਤੇ ਸਭ ਤੋਂ ਜ਼ਿਆਦਾ ਮੰਗ ਸਾਡੀ ਇਹੀ ਆ ਵੀ ਮੁਲਾਜ਼ਮਾਂ ਦੀ ਹੱਕ ਦੀ ਲੜਾਈ ਅਸੀਂ ਲੜ ਰਹੇ ਹਾਂ ਤੇ ਸਾਡੇ ਕੰਮ ਨੂੰ ਨਾ ਖੋਇਆ ਜਾਵੇ।
ਅੱਜ ਕਿੰਨੇ ਬੰਦੇ ਇਕੱਠੇ ਹੋਏ?
ਅੱਜ ਘੱਟ ਤੋਂ ਘੱਟ 2000 ਬੰਦਾ ਇਕੱਠਾ ਹੋਇਆ ਸੀਗਾ ਜੀ। ਅਸੀਂ ਰੋਡ ਸ਼ੋਅ ਰੈਲੀ ਕੱਢਦੇ ਹੋਏ D ਜ਼ੋਨ ਆਏ ਹਾਂ ਤੇ ਮੈਡਮ ਮੇਅਰ ਨੂੰ ਅਸੀਂ ਮੰਗ ਪੱਤਰ ਦਿੱਤਾ ਜੀ।
ਤੇ ਕੀ ਮੈਡਮ ਨੇ ਕੀ ਕਿਹਾ ਉਹਨੂੰ?
ਮੈਡਮ ਨੇ ਕਿਹਾ ਵੀ ਮੈਂ ਤੁਹਾਡੀ ਆਪਣੀ ਜੋ ਵੀ ਤੁਹਾਡੀ ਕਮੇਟੀ ਆ ਉਹਦੀ ਮੀਟਿੰਗ ਬੁਲਾ ਕੇ ਤੇ ਜੋ ਵੀ ਤੁਹਾਡਾ ਹੱਕ ਉਹ ਤੁਹਾਡੇ ਹੱਕ ਦੇ ਕੋਈ ਮਤਲਬ ਡਾਕਾ ਨਹੀਂ ਮਾਰਿਆ ਜਾਊਗਾ, ਤੁਹਾਡੇ ਪਹਿਲ ਦੇ ਆਧਾਰ 'ਤੇ ਤੁਹਾਡੀ ਸੁਣਵਾਈ ਕਰਾਂਗੇ।
ਤੇ ਕਿੰਨੇ ਕਿ ਡੰਪ ਵੀ ਬੰਦ ਹੋਏ ਤੁਹਾਡੇ ਕਾਫੀ?
ਉਹ ਡੰਪ ਬੰਦ, ਅਸੀਂ ਇਹ ਵੀ ਮੰਗ ਲਿਖੀ ਹੋਈ ਉਹਦੇ ਵਿੱਚ ਵੀ ਜਿਹੜੇ ਡੋਰ ਟੂ ਡੋਰ ਕੂੜੇ ਦਾ ਕੰਮ ਕਰਦੇ ਆ ਉੱਥੇ ਲਾਈਨਾਂ ਬਹੁਤ ਬਹੁਤ ਲੰਬੀ ਲੱਗ ਜਾਂਦੀ ਆ, ਬੰਦਿਆਂ ਨੂੰ 4-4 ਘੰਟੇ ਖੜੇ ਹੋ ਜਾਂਦੇ ਆ, ਤੇ ਉਹਦਾ ਵੀ ਹੱਲ ਕੀਤਾ, ਸਾਰੀ ਮੰਗਾਂ।